ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਡਾਕਟਰ ਮੁਕੇਸ਼ ਕਾਲੜਾ, ਬਾਬਾ ਨਾਮਦੇਵ ਆਈ ਹਸਪੀਟਲ ਮੋਗਾ, ਦਸ਼ਮੇਸ਼ ਨਗਰ, ਗਲੀ ਨੰਬਰ ਅੱਠ ਤੋਂ। ਅਸੀਂ ਅੱਜ ਇੱਥੇ ਪਿੰਡ ਚ ਇੱਕ ਕੈਂਪ ਲਗਾਉਣ ਆਏ ਸੀਗੇ। ਮੈਂ ਤੇ ਮੇਰੀ ਸਾਰੀ ਟੀਮ ਇੱਥੇ ਕੈਂਪ ਲਗਾਉਣ ਆਏ, ਜਿਨ੍ਹਾਂ ਨੇ 'ਚ ਅਸੀਂ ਢਾਈ ਸੌ ਮਰੀਜ਼ਾਂ ਨੂੰ ਚੈੱਕਅਪ ਕੀਤਾ, ਜਿਹਦੇ ਚ ਸੱਠ ਮਰੀਜ਼ ਕੱਢੇ ਨੇ ਜਿਹੜੇ ਆਪਰੇਸ਼ਨ ਕਰਨੇ ਨੇ, ਲੇਜ਼ਰ ਕਰਨੀਆਂ ਨੇ ਜਿਨ੍ਹਾਂ ਦੀਆਂ, ਜਿਨ੍ਹਾਂ ਵਿੱਚੋਂ ਅਸੀਂ ਸੱਤਰ ਅੱਸੀ ਪੇਸ਼ੈਂਟ ਦੀਆਂ ਐਨਕਾਂ ਮੁਫਤ ਦੇਣੀਆਂ ਨੇ। ਉਹ ਅਸੀਂ ਅ, ਅਗਲੇ ਐਤਵਾਰ ਤੱਕ ਸਾਰਾ ਕੁਝ ਇੰਤਜ਼ਾਮ ਕਰਾਂਗੇ, ਸਾਰਾ ਕੁਝ ਦੇ ਕੇ ਜਾਵਾਂਗੇ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਸਾਰਿਆਂ ਦਾ। ਬਹੁਤ ਅੱਛਾ ਅਰੇਂਜਮੈਂਟ ਸੀਗਾ। ਸਾਰੀ ਮੈਂਬਰ ਸੁਸਾਇਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।